ਮੈਂ ਕਿਹਾ ਅੰਦਰ।
ਹਾਂਜੀ।
ਅੱਛਾ, ਚਲ ਜਾਓ ਜਾਓ।
ਫੋਟੋਗ੍ਰਾਫਰ ਆ ਲੈਂਦਾ ਦੀਪਕ ਜੀ, ਇੱਕ ਮਿੰਟ ਸ਼ੂਟ ਹੋ ਜਾਊਗਾ ਨਾ।
ਹਾਰ ਪਾ ਦਿਓ ਜੀ, ਹਾਰ ਪਾ ਦਿਓ। ਇਹ ਸਾਡੀ ਪਟਿਆਲੇ ਦੀ ਟੀਮ ਹੈ ਜੀ। ਚੌਹਾਨ ਸਾਹਿਬ ਬਹੁਤ ਵੱਡੇ ਸੋਸ਼ਲ ਵਰਕਰ ਨੇ।
ਸਰ, ਅਸੀਂ ਰੋਜ਼ ਦੇਖਦੇ
ਸਾਰੇ ਜਾਣਦੇ ਆ, ਰੋਜ਼ ਦੇਖਦੇ,
ਅਸੀਂ ਪਟਿਆਲੇ ਪਟਿਆਲੇ ਪੂਰੇ ਮਸ਼ਹੂਰ ਹੈ ਜੀ ਸਾਡੇ।
ਤੇ ਪੂਰੇ ਹੀ ਹੈ।
ਪੰਜਾਬ ਪੁਲਿਸ ਦਾ ਬੜਾ ਨਾਮ ਉੱਚਾ ਕੀਤਾ ਹੈ ਜੀ।
ਪੂਰਾ ਨਾਮ ਉੱਚਾ ਕੀਤਾ ਵਾ, ਮਤਲਬ ਵੀ ਤੁਸੀਂ ਦੇਖੋ, ਜਿਹੜੇ ਸੜਕਾਂ ਤੇ ਜਾਨਵਰ ਵੀ ਫਿਰਦੇ ਆ ਨਾ, ਉਹਨਾਂ ਨੂੰ ਵੀ ਇਹਨਾਂ ਨੇ ਉਹ ਪਾ ਕੇ ਰੇਡੀਏਟਰ ਉਹ ਜਿਹੜਾ ਹੁੰਦਾ ਵਾ।
ਮਹਿਕਮੇ ਨੂੰ ਬੜੇ।
ਬੈਲਟਸ ਹੁੰਦੀਆਂ ਜਿਹੜੀਆਂ।
ਹਾਂ,
ਬਹੁਤ ਵਧੀਆ ਤਰੀਕੇ ਨਾਲ ਰੋਕਦੇ ਜੀ, ਸਮਝਾਉਂਦੇ ਆ ਉਹਨਾਂ ਨੂੰ, ਬਹੁਤ ਵਧੀਆ।
ਅਸੀਂ ਕਹਿੰਦੇ ਇਹਨਾਂ ਦੇ ਮੋਢੇ ਸਟਾਰਾਂ ਨਾਲ ਭਰ ਜਾਣ ਜੀ ਬਸ।
ਹਰ ਕੋਈ ਹਰ ਕੋਈ ਡਿਪਾਰਟਮੈਂਟ 'ਚ ਇਦਾਂ ਦਾ ਬੰਦਾ ਹੋਣਾ ਚਾਹੀਦਾ।
ਇਸ ਸਾਈਡ ਦੇਖਿਓ।
ਚੌਹਾਨ ਜੀ ਦਾ ਸਵਾਗਤ ਐਨੀ ਜ਼ੋਰ ਕੀ ਕੀਤਾ ਜਾਵੇ। ਚੌਹਾਨ ਜੀ, ਤੁਹਾਡਾ welcome ਹੈ। ਪਲੀਜ਼ ਤੁਸੀਂ ਸੀਟ ਤੇ ਬੈਠੋ। ਇਕੱਲੇ ਪੁਲਿਸ ਇੰਸਪੈਕਟਰ ਨਹੀਂ ਹੈ, ਇਹ ਸਾਡੇ ਲੁਧਿਆਣੇ ਦੀ, ਸਾਡੇ ਪੰਜਾਬ ਦੀ ਸ਼ਾਨ ਹੈ। ਮੈਂ ਇੱਕ ਵਾਰ ਇਹਨਾਂ ਨੂੰ ਕਹੂੰਗਾ ਕਿ ਉਧਰ ਸਾਰੇ ਦੋਸਤਾਂ ਵੱਲ ਮੂੰਹ ਕਰਕੇ ਉਹਨਾਂ ਦਾ welcome, ਸਵਾਗਤ ਕਰ ਹੋ ਜਾਏਗਾ। ਇਹ ਉਹ ਸ਼ਖਸੀਅਤ ਹੈ ਜਿਹੜੇ ਸਾਰਾ ਦਿਨ ਲੋਕਾਂ ਬਾਰੇ ਸੋਚਦੇ ਰਹਿੰਦੇ ਆ ਕਿ ਮੈਂ ਕਿੱਦਾਂ ਭਲਾ ਕਰਾਂ, ਕਿੱਦਾਂ ਭਲਾ ਕਰਾਂ, ਕਿੱਦਾਂ ਭਲਾ ਕਰਾਂ, ਕਿੱਦਾਂ ਭਲਾ ਕਰਾਂ। ਅਸ਼ੋਕ ਜੀ ਹਮੇਸ਼ਾ ਮਜਬੂਰ, ਗਰੀਬ, ਬੇਸਹਾਰੇ ਦੀ ਮਦਦ ਲਈ ਖੜੇ ਰਹਿੰਦੇ ਆ ਤੇ ਇਹ ਐਦਾਂ ਐਦਾਂ ਦੇ ਕੰਮ ਕਰਦੇ ਆ ਕਿ ਮੈਨੂੰ ਲੱਗਦਾ ਵੱਡੇ ਵੱਡੇ ਲੋਕ ਵੀ ਨਹੀਂ ਕਰ ਸਕਦੇ, ਤੇ ਮੈਨੂੰ ਲੱਗਦਾ ਹੈ ਕਿ ਇਹ ਆਪਣੀ ਤਨਖਾਹ ਵੀ ਸਾਰੀ ਉਸੇ ਕੰਮ 'ਚ ਲਾ ਦਿੰਦੇ ਆ। ਇਨਸਾਨਾਂ ਦੇ ਨਾਲ ਨਾਲ ਸਾਡੇ ਅਸ਼ੋਕ ਚੌਹਾਨ ਜੀ ਜਾਨਵਰਾਂ ਬਾਰੇ ਵੀ ਬਹੁਤ, ਇਹ ਲਵਰਸ ਨੇ ਜਾਨਵਰਾਂ ਦੇ। ਇਹਨਾਂ ਨੇ ਆ ਹੁਣੇ ਲੇਟੈਸਟ ਇੱਕ ਬਹੁਤ ਵਧੀਆ ਬੈਲਟ ਬਣਾਈ ਆ। ਇਹ ਕਹਿੰਦੇ ਜਿਹੜੇ ਰਾਤ ਨੂੰ ਗਾਵਾਂ ਵਗੈਰਾ, ਕਦੀ ਕੋਈ ਟਰੱਕ ਥੱਲੇ ਆ ਗਈ, ਕੋਈ ਸਕੂਟਰ ਥੱਲੇ ਆ ਗਈ, ਇਹਨਾਂ ਨੇ ਆਪਣੇ ਖਰਚੇ ਤੇ ਉਹ ਬੈਲਟਾਂ ਬਣਵਾ ਕੇ ਕਈ ਗਾਵਾਂ ਦੇ, ਕਈ ਛੋਟੇ ਜਾਨਵਰਾਂ ਦੇ ਜਿਹੜੇ ਸੜਕ ਤੇ ਘੁੰਮਦੇ ਆ, ਕੁੱਤੇ ਆ, ਇਹ ਉਹਨਾਂ ਨੂੰ ਪਿਲਾਉਂਦੇ ਆ, ਇਹ ਉਹਨਾਂ ਨੂੰ ਪਾਲਦੇ ਆ ਤਾਂ ਕਿ ਜਦੋਂ ਅਸੀਂ ਆਵਾਜ਼ਾਂ ਮਾਰ ਮਾਰ ਕੇ ਅਸ਼ੋਕ ਜੀ ਸਾਰਿਆਂ ਨੂੰ ਜਿਹੜਾ ਵੀ ਕੋਈ ਜ਼ਰੂਰਤਮੰਦ ਹੁੰਦਾ, ਕਿਸੇ ਨੂੰ ਹੈਲਮਟ ਦਿੰਦੇ ਆ, ਕਿਸੇ ਨੂੰ ਚੱਪਲਾਂ ਦਿੰਦੇ ਆ। ਜੇ ਇਹਨਾਂ ਨੂੰ ਸੜਕ ਤੇ ਜਾਂਦਾ ਕੋਈ ਦਿਖ ਜਾਏ, ਇਹ ਉਹਦੇ ਮਗਰ ਭੱਜ ਕੇ ਵੀ ਜਾਂਦੇ ਆ, ਉਹਨੂੰ ਫੜ ਕੇ ਲਿਆਂਦੇ ਆ ਕਿ ਭਾਈ ਆ ਤੂੰ ਚੱਪਲ ਪਾ ਲੈ। ਆ ਹੁਣੇ ਥੋੜੀ ਦੇਰ ਪਹਿਲਾਂ ਇੱਕ ਬਹੁਤ ਗੰਦੀ ਸ਼ਕਲ ਦਾ ਆਦਮੀ, ਗੰਦੇ ਕੱਪੜੇ, ਵਾਲ ਇੰਨੇ ਗੰਦੇ, ਮਤਲਬ ਕਿ ਜੇ ਮੈਂ ਵੀ ਉਹਨੂੰ ਦੇਖਦਾ ਜਾਂ ਤੁਸੀਂ ਵੀ ਦੇਖਦੇ, ਉਸ ਬੰਦੇ ਨੂੰ ਨਾ ਕਹਿੰਦੇ ਪਰਾਂ ਹੋ ਜਾ, ਪਰਾਂ ਹੋ ਜਾ। ਅਸ਼ੋਕ ਜੀ ਉਹਨੂੰ ਫੜ ਕੇ ਸਾਈਡ ਤੇ ਲੈ ਕੇ ਗਏ, ਇਹਨਾਂ ਨੇ ਉਹਦੇ ਵਾਲ ਕਟਵਾਏ। ਅੱਧੇ ਘੰਟੇ ਬਾਅਦ ਦੇਖਿਆ ਤੇ ਮੈਂ ਤਾਂ ਵੀਡੀਓ 'ਚ ਦੇਖ ਕੇ ਹੈਰਾਨ ਹੋ ਗਿਆ। ਮੈਂ ਕਿਹਾ ਯਾਰ ਇਹ ਉਹੀ ਬੰਦਾ ਵਾ। ਜਿੰਨੇ ਅੱਛੇ ਕੰਮ ਇਹ ਕਰਦੇ ਆ, ਮੈਨੂੰ ਲੱਗਦਾ ਜੇ ਮੈਂ ਗਿਣਾਉਣ ਲੱਗਾ ਤਾਂ ਦੋ ਤਿੰਨ ਦਿਨ ਤਾਂ ਲੱਗ ਹੀ ਜਾਣਗੇ। ਜਿਹੜੇ ਅੱਛੇ ਕੰਮ ਨੇ ਉਹ ਅਸ਼ੋਕ ਜੀ ਕਰਦੇ ਆ। ਜਿਹੜਾ ਇਹਨਾਂ ਦੇ ਦਿਮਾਗ 'ਚ ਆ ਜਾਂਦਾ ਕਿ ਮੈਂ ਇਹ ਕਰਨਾ, ਕੋਈ ਗਲਤ ਡਰਾਈਵਿੰਗ ਕਰਦਾ, ਇਹ ਉਹਨਾਂ ਨੂੰ ਸਮਝਾਉਂਦੇ ਵੀ ਆ, ਉਹਨਾਂ ਨੂੰ ਵਾਰਨਿੰਗ ਵੀ ਦਿੰਦੇ ਆ। ਜੇ ਕਿਸੇ ਕੋਲ ਹੈਲਮਟ ਹੈ ਨਹੀਂ ਨਾ, ਤੇ ਉਹਨੂੰ ਹੈਲਮਟ ਵੀ ਦੇ ਦਿੰਦੇ ਆ। ਤੇ ਜਲੰਧਰ ਬਾਈਪਾਸ ਚੌਕ 'ਚ ਇਹਨਾਂ ਦੀ ਗਰਮੀਆਂ 'ਚ ਪੱਕੀ ਛਬੀਲ ਲੱਗੀ ਹੋਈ ਆ। ਹਰ ਬੰਦੇ ਨੂੰ ਇਹਨਾਂ ਨੇ ਕੋਲਡ ਡਰਿੰਕ ਪਿਲਾਣੀ ਆ, ਹਰ ਬੰਦੇ ਨੂੰ ਪਾਣੀ ਪਿਲਾਣਾ। ਤੇ ਮੈਂ ਇਹਨਾਂ ਦੀ ਇੱਕ ਵੀਡੀਓ ਅਸੀਂ ਦਿਖਾਣਾ ਚਾਹੁੰਦੇ ਆ। ਮੈਂ ਜਿਹੜੇ ਮੇਰੇ ਪਿੱਛੇ ਦੋਸਤ ਬੈਠੇ ਆ, ਉਹਨਾਂ ਨੂੰ ਕਹੂੰਗਾ ਪਲੀਜ਼ ਅੱਗੇ ਆ ਜਾਣ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਬ ਇੰਸਪੈਕਟਰ Ashok Chauhan.
ਵਰਦੀ ਪਾ ਕੇ ਦੇਸ਼ ਦੀ ਸੇਵਾ ਕਰਦੇ ਨੇ, ਤਾਂ ਹੀ ਤਾਂ ਟੀਮ ਲਾਇਨਸ ਆਫ ਲੁਧਿਆਣਾ ਤੋਂ ਏਐਸਆਈ Ashok Chouhan ਨੂੰ ਸਭ ਮੁਹੱਬਤ ਕਰਦੇ ਨੇ।
ਅਸ਼ੋਕ ਜੀ ਨੂੰ ਕਹੂੰਗਾ ਪਲੀਜ਼ ਸਟੇਜ ਤੇ ਆ ਜਾਣ। ਤੇ ਸਾਡੇ ਵਿਨਮਰਤਾ ਦੇਖ ਰਹੇ ਹੋ, ਜਦੋਂ ਇਹਨਾਂ ਦੀ ਵੀਡੀਓ ਚਲਾਈ ਇਹ ਮੂੰਹ ਥੱਲੇ ਕਰਕੇ ਬੈਠੇ ਸੀ। ਇਹਨਾਂ ਨੂੰ ਲੱਗ ਰਿਹਾ ਸੀ ਯਾਰ ਇਹ ਕਿਉਂ ਇੰਨੀ ਪਬਲਿਸਿਟੀ ਕਰ ਰਹੇ ਆ। ਅਸੀਂ ਇਹ ਚਾਹੁੰਦੇ ਆ ਕਿ ਇਹਨਾਂ ਤੋਂ ਪ੍ਰੇਰਨਾ ਲੈ ਕੇ ਸਾਡੇ ਚੋਂ ਵੀ ਕੋਈ ਸਾਡਾ ਭਰਾ ਉੱਠੇ, ਐਦਾਂ ਹੀ ਦੋਸਤਾਂ ਦੀ ਮਦਦ ਕਰੇ। ਇਹਨਾਂ ਬਾਰੇ ਮੈਨੂੰ ਤਾਂ ਜ਼ਿਆਦਾ ਪਤਾ ਲੱਗਿਆ, ਮੇਰੇ ਘਰ ਜਿਹੜੀ ਮੇਡ ਹੈ ਉਹਦੇ ਆਦਮੀ ਦੀ ਲੱਤ ਹੈ ਨਹੀਂ।
ਅੱਜ ਤੋਂ ਦੋ ਸਾਲ ਪਹਿਲਾਂ ਉਹ ਬੜੀ ਖੁਸ਼-ਖੁਸ਼ ਆਈ। ਮੈਂ ਕਿਹਾ, ਰੂਬੀ ਉਹਦਾ ਨਾਮ ਹੈ, ਮੈਂ ਕਿਹਾ ਰੂਬੀ ਤੂੰ ਏਦਾਂ ਆਈ ਹੈ, ਕੀ ਗੱਲ? ਕਹਿੰਦੀ ਅੱਜ ਮੇਰੇ ਆਦਮੀ ਦੀ ਲੱਤ ਲੱਗ ਗਈ। ਤੇ ਮੈਂ ਕਿਹਾ ਲੱਤ ਲੱਗ ਗਈ? ਉਹਨੇ ਇਹਨਾਂ ਦੇ ਬਾਰੇ ਮੈਨੂੰ ਦੱਸਿਆ। ਮੈਂ ਜਾ ਕੇ ਅਸ਼ੋਕ ਜੀ ਨੂੰ ਸ਼ਾਇਦ ਨਹੀਂ ਯਾਦ ਹੋਊਗਾ, ਮੈਂ ਸਪੈਸ਼ਲ ਇਹਨਾਂ ਨੂੰ ਚੌਂਕ 'ਚ ਜਾ ਕੇ ਮਿਲਿਆ ਤੇ ਇਹਨਾਂ ਦਾ thank you ਕਰਕੇ ਆਇਆ।
ਇੱਕ ਅੱਜ ਸਾਰੇ ਆਪਾਂ ਪ੍ਰਣ ਕਰਕੇ ਜਾਈਏ, ਜਿੰਨੀ ਗਰਮੀ ਪੈ ਰਹੀ ਹੈ ਇਸ ਟਾਈਮ ਤਾਂ ਬੂਟੇ ਲਾਉਣ ਦਾ ਕੋਈ ਫਾਇਦਾ ਨਹੀਂ। ਅੱਗੇ ਜੁਲਾਈ ਦਾ ਮਹੀਨਾ ਆ ਰਿਹਾ ਵਾ, ਬਰਸਾਤ ਦਾ ਮੌਸਮ ਹੈ, ਸਾਰੇ ਪ੍ਰਣ ਕਰਕੇ ਜਾਓ, ਇੱਕ ਇੱਕ ਬੂਟਾ ਲਾਉਂਗੇ।
ਜ਼ਰੂਰੀ ਨਹੀਂ ਕਿ ਅਸੀਂ ਜਿਹੜੀ ਹੈਲਪ ਉਹ ਪੈਸਿਆਂ ਨਾਲ ਕਰ ਸਕਦੇ ਹਾਂ, ਨਹੀਂ, ਅਗਰ ਕਿਸੇ ਨੂੰ ਅਸੀਂ ਸਹੀ ਰਸਤਾ ਦਿਖਾਤਾ ਉਹ ਵੀ ਇੱਕ ਹੈਲਪ ਹੈ। ਮੈਂ ਚਾਹੁੰਦਾ ਕਿ ਅਸੀਂ ਜਿੱਥੇ ਵੀ ਕਿਸੇ ਦੀ ਕੋਈ ਹੈਲਪ ਕਰ ਸਕਦੇ ਹਾਂ, ਜਿੰਨੇ ਜੋਗੇ ਹੈ, ਉਹ ਤੋਂ ਜ਼ਰੂਰ ਕਰਨੀ ਚਾਹੀਦੀ ਹੈ। ਅਗਰ ਅਗਰ ਸਾਡੇ ਦਿਲ ਵਿੱਚ ਆਪ ਤੋਂ ਮਾੜੇ ਬੰਦੇ ਲਈ ਦਰਦ ਹੈ ਤਾਂ ਸਹੀ ਮਾਇਨਿਆਂ 'ਚ ਅਸੀਂ ਇਨਸਾਨ ਹਾਂ। ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਮਾਣ ਦਿੱਤਾ।
ਕਿਵੇਂ ਉਹਨਾਂ ਨੂੰ ਗੱਲ ਕਰ ਕੰਫਰਟ ਲੈਵਲ ਕਿਵੇਂ।
ਜੇ ਤੁਹਾਡੇ ਕੋਈ ਵੀ ਕੁਐਸਚਨਸ ਹਨ ਸਰ ਹੁਣੇ ਰਿਲੇਟਡ ਟੂ।
ਰਾਮ ਭਈਆ ਆਓ ਨਾ, ਆਓ।
ਸਾਗਰ ਆਇਆ।
ਨਾਲ ਹੋ ਨਾ, ਕੋਈ ਨਹੀਂ, ਉਹ ਕੱਲੇ ਨੇ, ਕੋਈ ਨਹੀਂ, ਆ ਜਾਓ ਨਾਲ।
ਚਲੋ।